ਚੋਰੀ ਦੀਆਂ ਘਟਨਾਵਾਂ ਤਾਂ ਤੁਸੀਂ ਅਨੇਕਾਂ ਦੇਖੀਆਂ ਤੇ ਸੁਣੀਆਂ ਹੋਣਗੀਆਂ, ਪਰ ਬਠਿੰਡਾ ਦੇ ਬੰਗੀ ਨਗਰ ਦੇ ਵਿੱਚ ਕਰਿਆਨੇ ਦੀ ਦੁਕਾਨ ਤੇ ਅਜਿਹੀ ਅਨੋਖੀ ਚੋਰੀ ਹੋਈ ਕਿ ਦੁਕਾਨਦਾਰ ਵੀ ਹੈਰਾਨ ਰਹਿ ਗਏ। ਚੋਰ ਇੰਨੇ ਸ਼ਾਤਰ ਸੀ ਕਿ ਪਹਿਲਾਂ ਤਾਂ ਉਹਨਾਂ ਨੇ ਘਰ ਦੇ ਅੰਦਰ ਵੜ ਕੇ ਸਾਰੀਆਂ ਕੁੰਡੀਆਂ ਲਾ ਲਈਆਂ, ਦਰਵਾਜ਼ੇ ਬੰਦ ਕਰ ਦਿੱਤੇ ਤੇ ਕੈਮਰੇ ਦੀਆਂ ਸਾਰੀਆਂ ਤਾਰਾਂ ਪੱਟ ਕੇ ਸੁੱਟ ਦਿੱਤੀਆਂ। ਇਸ ਤੋਂ ਬਾਅਦ ਉਹਨਾਂ ਨੇ ਕਰਿਆਨੇ ਦੀ ਦੁਕਾਨ ਦੇ ਵਿੱਚ ਚੋਰੀ ਕੀਤੀ। ਰਾਸ਼ਨ ਤਾਂ ਰਾਸ਼ਨ, ਨਾਲ ਹੀ ਸਰ੍ਹੋਂ ਦਾ ਤੇਲ, ਆਟੇ ਦੇ ਕੱਟੇ ਵੀ ਚੁੱਕ ਕੇ ਲੈ ਗਏ ਤੇ ਨਾਲ ਹੀ ਗੱਲੇ ਦੇ ਵਿੱਚ ਪਿਆ ਪੰਜ ਹਜ਼ਾਰ ਰੁਪਇਆ ਵੀ ਚੋਰੀ ਕਰ ਲਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਹ ਚੋਰਾਂ ਤੋਂ ਇੰਨੇ ਪਰੇਸ਼ਾਨ ਨੇ ਕਿ ਉਹਨਾਂ ਦਾ ਸਾਰਾ ਸਮਾਨ ਚੋਰੀ ਕਰਕੇ ਲੈ ਗਏ ਨੇ।
ਮੇਰਾ ਨਾਮ ਹੁਆ ਰਾਮਦੇਸ਼ ਠਾਕੁਰ।
क्या मामला क्या हुआ?
ਅ, ਸਰ ਆਪਣਾ ਇਧਰੋਂ ਨਾਲ ਵਾਲੇ ਗਲੀ ਚੋਂ ਆਪਣਾ ਪ੍ਰੋਗਰਾਮ ਚਲੀ ਜਾਂਦਾ ਸੀ ਪਾਰਟੀ ਪੁੱਟੀ ਦਾ, ਤੇ ਉਹਦੇ ਕਰਕੇ ਮਤਲਬ ਕਿ ਅਸੀਂ ਰਾਤ ਨੂੰ ਜਿੰਦਾ ਲਾ ਕੇ ਗਏ ਘਰੇ ਆਪਦਿਆਂ। ਆ ਨਾਲ ਵਾਲੇ ਘਰੀ 'ਚ ਘਰ ਹੈਗਾ ਆਪਣਾ, ਤੇ ਉਹਦੇ ਕਰਕੇ ਜਿੰਦਾ ਤੋੜ ਕੇ ਸਾਰਾ ਸਮਾਨ ਲੈ ਗਿਆ। ਆਪਣੇ ਪੰਜ ਹਜ਼ਾਰ ਰੁਪਏ ਪੈਸੇ ਸੀਗਾ ਇਹਦੇ ਗੱਲੇ ਦੇ ਵਿੱਚ, ਤੇ ਤੇਲ ਸੀਗਾ, ਛੇ ਗੱਟੇ ਆਪਣੇ ਆਟੇ ਦੇ ਪਿਆ ਸੀਗਾ, ਕਈ ਸਮਾਨ ਸੀਗਾ, ਆਈਟਮਾਂ ਜਿਹੇ ਛੋਟੇ ਛੋਟੇ ਆਈਟਮਾਂ ਸੀ, ਮਹਿੰਗੇ ਵਾਲੇ ਸਮਾਨ ਸੀ, ਉਹ ਮੋਟੇ ਮੋਟੇ ਸਮਾਨ ਲੈ ਗਏ ਚੱਕੇ ਸਾਡੇ ਮੇਰੇ। ਤੇ ਜਿਹੜੇ ਘਰ ਆਸ ਗਲੀ ਦੇ ਵਿੱਚ ਨਾ ਤਿੰਨ ਕੁੰਡੇ ਹੈਗਾ, ਤਿੰਨ ਗਲੀ ਇੱਕ ਨਾਲ ਦੀ ਗੇਟ ਹੈਗਾ, ਤਿੰਨੋਂ ਤਿੰਨੋਂ ਦੇ ਗੇਟ ਤੇ ਨਾ ਕੁੰਡੀ ਲਾ ਰੱਖੇ ਸੀ ਉਹਨਾਂ ਨੇ ਤਾਂ ਕਿ ਬਾਹਰ ਨਾ ਨਿਕਲੇ ਸਾਡੀ।
ਅੱਛਾ, ਪਹਿਲਾਂ ਬਾਹਰੋਂ ਕੁੰਡੀ ਲਾਈ, ਫੇਰ ਗੱਡੀ ਚੋਰੀ ਕੀਤੀ।
ਹਾਂ ਹਾਂ, ਤੇ ਕੈ- ਗਲੀ 'ਚ ਨਾ ਕੈਮਰਾ ਵੀ ਲੱਗਿਆ, ਕੈਮਰਾ ਦੇ ਵੀ ਤਾਰ ਵੀ ਉਹਨਾਂ ਨੇ ਪੱਟਤੇ ਜੀ।
ਕੈਮਰੇ ਦੀ ਤਾਰ ਵੀ ਤੋੜਤੀ?
ਕੈਮਰੇ ਦੀ ਤਾਰ ਤੋੜਤੀ ਉਹਨਾਂ ਨੇ।
ਕਿੰਨਾ?
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਉਹੀ ਹੈ, ਕੋਈ ਡਰ ਨਹੀਂ ਹੈ ਉਹਨਾਂ ਨੂੰ, ਕੋਈ ਡਰ ਨਹੀਂ ਹੈ ਨਾ ਪ੍ਰਸ਼ਾਸਨ ਦਾ ਨਾ ਆਮ ਬੰਦੇ ਦਾ। ਕਿਉਂ ਆ ਰਾਤ ਦਾ ਟਾਈਮ ਸੀਗਾ ਤੇ ਸਾਰੇ ਜ਼ਿਆਦਾ ਸੁੱਤੇ ਹੀ ਪਏ ਸੀਗੇ ਤੇ ਉਹਨਾਂ ਨੇ ਫਿਰ ਕੁੰਡੀ ਬਾਹਰੋਂ ਲਾਤੀ ਕਿ ਬੰਦਾ ਵੀ ਅਸੀਂ ਅ, ਚੋਰੀ ਕਰੀਏ ਤੇ ਕੋਈ ਬਾਹਰ ਨਾ ਨਿਕਲ ਸਕੇ, ਤੇ ਅਸੀਂ ਬੇਖੌਫ ਹੋ ਕੇ ਚੋਰੀ ਕਰ ਲਈਏ।
ਇਸ ਤੋਂ ਪਹਿਲਾਂ ਵੀ ਕਦੇ ਘਟਨਾ ਹੋਈਆਂ ਇਸ ਤਰ੍ਹਾਂ ਦੀਆਂ ਇਲਾਕੇ 'ਚ?
ਪਹਿਲਾਂ ਹੋਈ ਹੈ, ਮੇਰੇ ਮੇਰੇ ਘਰੇ ਹੀ ਹੋਈ ਹੈ। ਉਦੋਂ ਵੀ ਐਂ ਕੀ ਕਹਿੰਦੇ ਆ, ਪੁਲਿਸ ਕੰਪਲੇਨ ਕਰੀ, ਪਰ ਕੋਈ ਉਹਦਾ ਵੀ ਰਿਸਪੌਂਸ ਨਹੀਂ ਦਿੱਤਾ ਉਧਰੋਂ ਕਿ ਕੋਈ ਫੜਿਆ ਗਿਆ ਜਾਂ ਤੁਹਾਡੀ ਜੀ ਇਸ ਤਰ੍ਹਾਂ ਵੀ ਕੋਈ ਮਦਦ ਮਿਲੀ ਹੈ। ਤੇ ਥੋੜਾ ਉਹੀ ਹੈ ਕਿ ਥੋੜੇ ਸਖਤ ਚਾਹੀਦੇ ਆ ਕਿ ਪੁਲਿਸ ਇਹਨਾਂ ਨੂੰ, ਚੋਰ ਉਹਨਾਂ ਨੂੰ ਡਰ ਲੱਗੇ ਕਿ ਵੀ ਚੋਰੀ ਕਰਨੀ ਗੁਨਾਹ ਹੈ।
ਖੈਰ ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ, ਜਿਹਦੇ ਚੱਲਦੇ ਹੁਣ ਦੁਕਾਨਦਾਰ ਵੀ ਚੋਰਾਂ ਤੋਂ ਪਰੇਸ਼ਾਨ ਨੇ ਤੇ ਪੁਲਿਸ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।